ਖਨੌਰੀ ਬਾਰਡਰ ਤੋਂ ਭਾਨਾ ਸਿੱਧੂ ਨੇ ਤੇ ਕਾਕਾ ਕੋਟਲਾ ਨੇ ਕਰ ਦਿੱਤੀ ਵੱਡੀ ਅਪੀਲ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਰ ਕਿੰਨੇ ਦਿਨ ਤੱਕ ਮਰਨ ਵਰਤ ਤੇ ਬੈਠਣਗੇ ਕਿਸੇ ਨੂੰ ਕੋਈ ਨਹੀਂ ਪਤਾ। ਜਿਸ ਤਰੀਕੇ ਨਾਲ ਉਹਨਾਂ ਦੀ ਹਾਲਤ, ਜਿਸ ਤਰੀਕੇ ਨਾਲ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਆ, ਉਸ ਤੋਂ ਬਾਅਦ ਹਰ ਕੋਈ ਸਿਰਫ ਅਰਦਾਸਾਂ ਤੇ ਦੁਆਵਾਂ ਹੀ ਕਰ ਸਕਦਾ। ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਜਿਹੜੇ ਨੇ ਪ੍ਰਕਾਸ਼ ਕੀਤੇ ਗਏ ਨੇ, ਅਖੰਡ ਪਾਠ ਸਾਹਿਬ ਜਿਹੜਾ ਉੱਥੇ ਸ਼ੁਰੂ ਕੀਤਾ ਗਿਆ, ਲਗਾਤਾਰ ਪਾਠ ਕੀਤੇ ਜਾ ਰਹੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਇੱਛਾ ਜ਼ਾਹਰ ਕੀਤੀ ਗਈ ਸੀ ਕਿ ਮੇਰੀ ਆਖਰੀ ਇੱਛਾ ਇਹੀ ਆ ਕਿ ਮੇਰੇ ਕੋਲ ਹੌਲੀ ਆਵਾਜ਼ ਦੇ ਵਿੱਚ ਮੇਰੇ ਕੋਲ ਸ਼ਬਦ ਲਗਾ ਦਿੱਤੇ ਜਾਣ, ਮੈਂ ਪਾਠ ਸੁਣਦਾ ਸੁਣਦਾ ਇਸ ਦੁਨੀਆ ਤੋਂ ਜਾਵਾਂ। ਤਾਂ ਹੁਣ ਭਾਨਾ ਸਿੱਧੂ ਉੱਥੇ ਪਹੁੰਚਿਆ, ਉਹਨਾਂ ਦੇ ਵੱਲੋਂ ਅਪੀਲ ਕੀਤੀ। ਦੂਜੇ ਪਾਸੇ ਨੌਜਵਾਨਾਂ ਨੂੰ ਕਾਕਾ ਸਿੰਘ ਕੋਟਲਾ ਦੇ ਵੱਲੋਂ ਅਪੀਲ ਕੀਤੀ ਆ ਕਿ ਹੁਣ ਤਾਂ ਆ ਜਾਓ, ਹੁਣ ਤਾਂ ਕੋਈ ਉਲਾਂਭਾ ਨਹੀਂ ਦੇ ਸਕਦੇ। ਪਹਿਲਾਂ ਉਲਾਂਭਾ ਦਿੱਤਾ ਜਾਂਦਾ ਸੀ ਕਿ ਨੌਜਵਾਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਪਰ ਹੁਣ ਨੌਜਵਾਨਾਂ ਨੂੰ ਖੁੱਲ੍ਹ ਆ। ਤੇ ਉਧਰ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਬੈਠੇ ਨੇ, ਉਹਨਾਂ ਦੀ ਦੇਖ ਰੇਖ ਕਰਨ ਦੇ ਲਈ, ਉਹਨਾਂ ਦੇ ਪਹਿਰਾ ਲਗਾਉਣ ਦੇ ਲਈ ਵੀ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਖਨੌਰੀ ਬਾਰਡਰ ਤੇ ਪਹੁੰਚਣ ਦੇ ਲਈ ਭਾਨੇ ਸਿੱਧੂ ਦੇ ਵੱਲੋਂ ਅਪੀਲ ਕੀਤੀ ਹੈ। ਇੱਕ
ਨੌਜਵਾਨ ਸਾਥੀਓ, ਤੁਹਾਨੂੰ ਜਿਹੜੀ ਬੇਨਤੀ ਆ ਹਰ ਟਾਈਮ ਹੀ ਮੈਂ ਕਰਦਾ ਰਹਿਣਾ। ਮੇਰੇ ਨਾਲ ਸਾਡੇ ਪ੍ਰਧਾਨ ਜੀ ਖੜੇ ਨੇ ਇੱਧਰ। ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਨੇਗੇ। ਅੱਜ ਇੱਕ ਸੌ ਗਿਆਰਾਂ ਜਿਹੜੇ ਸਾਡੇ ਯੋਧੇ ਬੈਠੇ ਨੇ, ਉਹਨਾਂ ਦਾ ਦੂਜਾ ਦਿਨ ਹੋ ਗਿਆ। ਬਾਪੂ ਜੀ ਦਾ ਬੈਠਣ ਦਾ ਅੱਜ ਬਵੰਜਾ ਦਿਨ ਹੋ ਗਏ। ਇਹੀ ਮੈਂ ਵਾਰ-ਵਾਰ ਬੇਨਤੀ ਕਰਦਾ ਵੀ ਰਾਤ ਦਾ ਸਮਾਂ, ਸਾਰੇ ਹੀ ਨੌਜਵਾਨਾਂ ਨੂੰ ਹੁਣ ਤੁਹਾਡੇ ਪਹਿਰੇ ਦੀ ਹੋਰ ਵੱਧ ਗਈ ਜ਼ਰੂਰਤ ਹੈ, ਕਿਉਂਕਿ ਹੁਣ ਜਿਹੜਾ ਅੱਜ ਮੈਂ ਹੁਣ ਉੱਥੋਂ ਆਇਆ ਉਧਰ ਕੇ, ਹੁਣ ਜਿਹੜੇ ਉਹ ਸਾਡੇ ਇੱਕ ਸੌ ਗਿਆਰਾਂ ਹੋਰ ਬੈਠੇ ਨੇਗੇ, ਉਹਨਾਂ ਦੀ ਸੇਵਾ ਕਰਨੀ, ਉਹਨਾਂ ਦੀ ਸੰਭਾਲ ਕਰਨੀ, ਦੇਖ ਰੇਖ ਕਰਨੀ, ਪਹਿਰਾ ਦੇਣਾ ਹੁਣ ਬੜਾ ਜ਼ਰੂਰੀ ਆ। ਪ੍ਰਧਾਨ ਜੀ, ਦੋ ਸ਼ਬਦ ਮਾੜਾ ਨੌਜਵਾਨਾਂ ਲਈ, ਨੌਜਵਾਨ ਜ਼ਿਆਦਾ ਦੇਖਦੇ ਨੇਗੇ, ਉਹਨਾਂ ਲਿਆ ਮਾੜਾ ਜਿਹਾ।
ਵੇਖੋ ਨੌਜਵਾਨੋ, ਇਸ ਵਕਤ ਅਸੀਂ ਇੱਥੇ ਖੜੇ ਹਾਂ ਖਨੌਰੀ ਜਮਾ ਨਜ਼ਦੀਕ ਡੱਲੇਵਾਲ ਸਾਹਿਬ, ਜਿੱਥੇ ਟਰਾਲੀ 'ਚ ਬੈਠੇ ਨੇ। ਤਾਂ ਇਧਰ ਅਖੰਡ ਪਾਠ ਪ੍ਰਕਾਸ਼ ਨੇ, ਉਹ ਲਗਾਤਾਰ ਜਿਹੜੇ ਪਾਠ ਚੱਲ ਰਹੇ ਨੇ। ਦੂਜੇ ਸਾਡੇ ਤੇ ਬੜਾ ਸੋਡਾ ਲਾਂਭਾ ਹੁੰਦਾ ਸੀਗਾ ਬਈ ਆਗੂ ਸਾਨੂੰ ਬੋਲਣ ਨਹੀਂ ਦਿੰਦੇ, ਸਾਨੂੰ ਮੌਕਾ ਨਹੀਂ ਮਿਲਦਾ। ਐਸ ਮੋਰਚੇ ਦੇ ਵਿੱਚ ਨੌਜਵਾਨਾਂ ਲਈ ਖੁੱਲ੍ਹ ਹੈ, ਅਸੀਂ ਕਿਤੇ ਰੋਕ ਟੋਕ ਨਹੀਂ ਕੀਤੀ।
ਬਿਲਕੁਲ ਸਹੀ ਗੱਲ ਹੈ।
ਹੁਣ ਜੇ ਤੁਸੀਂ ਆਉਂਗੇ ਨਹੀਂ ਤਾਂ ਸਾਡੇ ਤੇ ਇਹੀ ਸਵਾਲ ਖੜੇ ਕਰੀ ਜਾਓਗੇ ਬਈ ਭਾਈ ਆਗੂ ਐਂ ਕਰਦੇ, ਆਗੂ ਐਂ ਕਰਦੇ ਨੇ। ਐਸ ਮੋਰਚੇ ਨੇ ਬਹੁਤ ਕੁਝ ਨਿਖੇੜ ਕੇ ਰੱਖਤਾ।
ਹੂੰ
ਤਾਂ ਇਸ ਲਈ ਮੇਰੀ ਅਪੀਲ ਹੈ ਕਿ ਇਹ ਮੋਰਚਾ ਜਿੱਤਣਾ ਜ਼ਰੂਰੀ ਹੈ। ਡੱਲੇਵਾਲ ਸਾਹਿਬ ਪੂਰੇ ਦੇਸ਼ ਲਈ ਐਮਐਸਪੀ ਗਰੰਟੀ ਕਾਨੂੰਨ ਤੇ ਆਪਦੀ ਜਾਨ ਦਾਅ ਤੇ ਲਾਈ ਹੋਈ ਹੈ। ਆਪਣਾ ਫਰਜ਼ ਬਣਦਾ, ਜੇ ਡੱਲੇਵਾਲ ਸਾਹਿਬ ਪੂਰੇ ਦੇਸ਼ ਲਈ ਮਰ ਰਹੇ ਨੇ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣੇ, ਤੇ ਫਿਰ ਸਾਡਾ ਵੀ ਫਰਜ਼ ਬਣਦਾ ਵੀ ਡੱਲੇਵਾਲ ਸਾਹਿਬ ਲਈ ਅਸੀਂ ਕੀ ਕਰ ਰਹੇ ਹਾਂ, ਆਪਾਂ ਕੀ ਕਰ ਰਹੇ ਹਾਂ। ਇਹ ਫਰਜ਼ ਸਾਰਿਆਂ ਦਾ ਹੈ। ਤਾਂ ਘੱਟੋ ਘੱਟ ਡੱਲੇਵਾਲ ਲਈ ਖਨੌਰੀ ਮੋਰਚੇ ਚ ਆ ਕੇ ਉਹਦਾ ਪਹਿਰਾ ਦੇਈਏ, ਉਹਦਾ ਹੌਸਲਾ ਬਣੇ ਕਿ ਮੈਂ ਜਿਹੜੇ ਦੇਸ਼ ਲਈ ਲੜਿਆ, ਖਾਸ ਕਰਕੇ ਸਾਡੇ ਪੰਜਾਬੀਆਂ ਦਾ, ਕਿ ਉਹ ਨੌਜਵਾਨ ਮੇਰੇ ਨਾਲ ਖੜੇ ਨੇ। ਮੇਰੀ ਅਪੀਲ ਹੈ ਕਿ ਲਗਾਤਾਰ ਆਪਣਾ ਕੋਈ ਇਹਦੇ ਵਿੱਚ ਇਹ ਨਹੀਂ ਵੀ ਅਸੀਂ ਕੋਈ ਆਪਦੀ ਸ਼ੋਭਾ ਗਾਉਣੀ ਹੈ, ਆਪਣੇ ਸਾਰਿਆਂ ਦਾ ਹੱਕ ਹੈ। ਜੇ ਪੰਜਾਬੀ ਇੱਥੋਂ ਨਾ ਜਿੱਤ ਸਕੇ, ਜੇ ਮੋਰਚਾ ਕਿਤੇ ਢਿੱਲਾ ਹੋ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਬੀਜੇਪੀ ਨੇ ਧਰਨਾ ਨਹੀਂ ਲੱਗਣ ਦੇਣਾ। ਇਸ ਕਰਕੇ ਮੇਰੀ ਅਪੀਲ ਹੈ, ਸਾਡੇ ਨਾਲ ਨੌਜਵਾਨ ਖੜਾ ਹੈ ਉਹ ਭਾਨਾ ਸਿੱਧੂ, ਠੀਕ ਹੈ।
ਤੇ
ਇਹਨਾਂ ਤੇ ਸਵਾਲ ਬੜੇ ਉੱਠਦੇ ਹੁੰਦੇ ਨੇ ਵੀ ਨੌਜਵਾਨਾਂ ਨੂੰ ਤੁਸੀਂ ਇੱਧਰ ਨਹੀਂ ਆਉਣ ਦਿੰਦੇ, ਇੱਧਰ ਨਹੀਂ ਦਿੰਦੇ। ਨੌਜਵਾਨ ਖੜੇ ਆ ਪਰ ਤੁਸੀਂ ਘਰਾਂ 'ਚ ਬੈਠੇ ਹੋ। ਆਓ ਇੱਥੇ ਖਨੌਰੀ, ਫਿਰ ਬਾਬੇ ਨਾਲ ਇਕੱਠੇ ਹੋ ਕੇ ਬੈਠ ਕੇ ਵਿਚਾਰ ਵਟਾਂਦਰਾ ਕਰੀਏ। ਧੰਨਵਾਦ ਤੇਰਾ।
ਤੇ ਮੈਂ ਇੱਕ ਗੱਲ ਹੋਰ ਰਹਿ ਗਈ ਮੇਰੀ ਲਾਸਟ ਤੇ ਕਰਨ ਵਾਲੀ, ਤੇ ਵੀ ਜਿਹੜੀ ਉਹੀ ਗੱਲ ਆ ਨਾ ਵੀ ਜਿਵੇਂ ਤੁਸੀਂ ਕਹਿੰਦੇ ਆਗੂ ਆਗੂ ਵੀ ਆਗੂ ਨੌਜਵਾਨਾਂ ਨੂੰ ਮਰਵਾਉਂਦੇ ਨੇ, ਉਹ ਮਰਵਾਉਂਦੇ ਨੇ, ਅੱਜ ਆਗੂ ਆਪਣੇ ਆਪਣੇ ਆਗੂ ਆਪ ਪਹਿਲਾਂ ਮਰਨ ਲਈ ਬੈਠੇ ਨੇਗੇ। ਇਸ ਕਰਕੇ ਹੁਣ ਤੁਹਾਨੂੰ ਮੈਂ ਵਾਰ-ਵਾਰ ਹੀ ਅਪੀਲ ਬੇਨਤੀ ਕਰਦਾ ਵੀ ਆਜੋ। ਆਹ ਜਿਹੜੇ ਸਾਰੇ ਬਜ਼ੁਰਗ ਨੇ, ਇਹ ਲਾਂਭਾ ਮਾਰਦੇ ਰਹਿੰਦੇ ਨੇ ਮੈਨੂੰ ਵੀ ਤੂੰ ਹੀ ਨੌਜਵਾਨਾਂ ਨੂੰ ਕਹਿੰਦਾ।